ਮੇਰੀ ਗੱਲ, ਤੁਹਾਨੂੰ ਕੀ ਲੋੜ ਪਈ ਐ ਐਵੇਂ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦੀ ਵੀ ਮੈਂ ਕੁੱਟ ਕੇ ਆਈ?
ਕਰ ਸਕਦਾ,
ਉਹ ਤਾਂ ਠੀਕ ਹੈ, ਪਰ ਗੱਲ ਨਾ ਥੋੜੀ ਸ਼ਾਂਤੀ ਨਾਲ ਵੀ ਸੋਚਣਾ ਚਾਹੀਦਾ ਕਿ ਅੱਗੇ ਤਾਂ ਕੇਸ ਪਊਗਾ।
ਸ਼ਾਂਤ ਰਹਿ ਸਕਦਾ। ਮੈਂ ਮੇਰਾ ਹਾਂਜੀ।
ਦੇਖੋ ਮੈਡਮ, ਇੱਦਾਂ ਹੈ, ਜੇ ਤੇ ਕੋਈ ਐਵੀਡੈਂਸ ਨਹੀਂ ਆ ਤੁਹਾਡੇ ਕੋਲ ਕਿ ਜੀ ਇਹਨੇ ਚਮਾ ਸਮਾਨ ਲਿਆ ਆ, ਉਦੋਂ ਤੱਕ ਕੋਰਟ ਕਿੱਦਾਂ ਕਹਿ ਸਕੋਗੇ ਮੈਂ ਤਾਂ ਨਹੀਂ ਲਿਆ, ਫਿਰ ਕੀ ਕਰਾਂਗੇ?
ਹਾਂਜੀ ਹਾਂਜੀ। ਕਾਰਡ ਤੋੜ ਦੂੰਗੀ ਜੀ।
ਦੇਖੋ ਤੁਸੀਂ ਨਾ, ਤੁਸੀਂ ਦੇਖੋ, ਮੇਰੀ ਗੱਲ ਸੁਣੋ, ਤੁਸੀਂ ਉਹ ਡਿਮਾਂਡ ਕਰ ਰਹੇ ਹੋ ਜਿਹੜੀ ਕਿ ਨਹੀਂ ਪੂਰੀ ਹੋ ਸਕਦੀ। ਜਿਹੜੀ Help ਹੈ, ਇਹ ਫਾਲਤੂ ਦੀਆਂ ਗੱਲਾਂ ਜਿਹੜੀਆਂ ਕਹਿ ਰਹੇ ਹੋ ਤੁਸੀਂ। ਔਰ ਜਿਹੜੀ ਹੈ ਕਿ ਵੀ ਪੁਲਿਸ ਨੇ ਇਹਦੇ ਉੱਤੇ ਕੀ ਕੀਤਾ ਹਾਲੇ ਤੱਕ, ਜਿਹੜੀਆਂ ਤੁਸੀਂ ਐਵੀਡੈਂਸ ਦਿੱਤਾ ਉਹਨੂੰ ਬਾਅਦ ਚੋਂ ਕਿ ਵੀ ਜਿਹੜੇ ਮੇਰੇ ਹਸਬੈਂਡ ਦੇ ਤੁਸੀਂ ਫੋਨ ਦੇ ਵਿੱਚੋਂ ਜਿਹੜਾ ਦਿੱਤਾ ਉਹਨੂੰ ਡਾਟਾ ਦਿੱਤਾ ਆ ਕਿ ਇਹ ਲੇਡੀ ਦੇ ਨਾਲ ਉਹਦੇ ਸੰਬੰਧ ਸੀਗੇ।
ਹਾਂਜੀ। ਹਾਂਜੀ। ਜੀ।
ਹਾਂ, ਉਹ ਅਸੀਂ ਉਹ ਤੁਸੀਂ ਮੈਨੂੰ ਦੱਸ ਦਿਓ ਜਾਂ ਉਹਦੀ ਕਾਪੀ ਦੇ ਦਿਓ, ਉਹ ਅਸੀਂ ਪਤਾ ਕਰ ਲੈਂਦੇ ਵੀ ਕੀ ਕਰ ਰਹੇ, ਕੀ ਰਹੇ ਅੱਗੇ।
ਆ ਦੇਖੋ ਜੀ,
ਤੇ ਦੱਸੋ ਤੇ ਸਹੀ।
ਇਹ ਨਾ ਮੇਰੇ ਮੈਰਿਜ ਹੋਈ ਨੂੰ ਪੰਦਰਾਂ ਸਾਲ ਹੋ ਗਏ ਸੀ।
ਅੱਛਾ।
ਮੇਰੇ ਹਸਬੈਂਡ ਮਤਲਬ ਕਿ ਪੰਜਾ Punjab ਵਾਲਿਆਂ ਦੀ ਬੱਸ ਚਲਾਉਂਦੇ ਸੀ ਐਲ ਐਚ ਚੰਡੀਗੜ੍ਹ ਮੈਮ। ਤੇ ਮੈਂ ਤਿੰਨ ਮਈ ਨੂੰ ਦਰਬਾਰ ਸਾਹਿਬ ਗਈ ਹਾਂ, ਚੁਪਹਿਰਾ ਸਾਹਿਬ ਭਰ ਰਹੀ ਸੀ।
ਹੂੰ ਹੂੰ
ਮਗਰੋਂ ਪਤਾ ਲੱਗਿਆ ਕਿ ਹਸਬੈਂਡ ਨੇ ਸੁਸਾਈਡ ਕਰ ਲਿਆ। ਮੈਨੂੰ ਕੁਝ ਪਤਾ ਨਹੀਂ ਲੱਗਿਆ, ਫਾਂਸੀ ਲਵਾ ਲਈ ਉਹਨਾਂ ਨੇ। ਮੈਂ ਉੱਥੋਂ ਵਾਪਸ ਆ ਗਈ ਰਾਤ ਨੂੰ। ਫਿਰ ਥਾਣੇ ਚੋਂ ਫੋਨ ਆਇਆ ਤਿੰਨ ਮਹੀਨੇ ਬਾਅਦ ਕਿ ਤੁਸੀਂ ਆਪਣਾ ਮੈਮ ਫੋਨ ਲੈ ਜਾਓ। ਮੈਂ ਫੋਨ ਲੈ ਕੇ ਆਈ, ਫੋਨ ਦੇ ਬੈਕ ਸਾਈਡ ਇਹਨਾਂ ਦਾ ਲਾਇਸੈਂਸ ਹੈ ਵੀ ਔਰ ਮੈਮਰੀ ਕਾਰਡ। ਜਦੋਂ ਮੈਮਰੀ ਕਾਰਡ ਮੈਂ ਵਿੱਚ ਪਾਇਆ ਜੀ, ਲੇਡੀ ਆ ਮਟੌਰ ਤੋਂ ਆ ਜੀ ਉਹ, ਉਹਨਾਂ ਦੇ ਮਤਲਬ ਕਿ ਵੀ ਵੀਡੀਓ ਸਾਹਮਣੇ ਆਈਆਂ ਵੀ ਜੋ ਦੇਖਣ ਯੋਗ ਵੀ ਨਹੀਂ ਹੈ। ਬਾਕੀ ਫਿਰ ਉਸ ਤੋਂ ਬਾਅਦ ਫਿਰ ਪੁਲਿਸ ਵਾਲਿਆਂ ਨੇ ਕੋਈ ਕੰਮ ਨਹੀਂ ਕੀਤਾ ਜੀ। ਮੈਂ ਉੱਥੇ ਕੰਪਲੇਂਟ ਪਾਇਆ ਜੀ, ਉਹਨੂੰ ਬੁਲਾਇਆ ਉਲਟਾ ਸਮਤੀ ਉਹਨੇ, ਮੈਂ ਇੱਕ ਵੀਡੀਓ 'ਚ ਦੇਖਿਆ ਬਹੁਤ ਗੰਦੀਆਂ ਗਾਲਾਂ ਕੱਢ ਰਹੀ। ਮੈਂ ਉਹਦੇ ਬਾਵਜੂਦ ਉਹਨੂੰ ਮੈਂ ਝੂਠ ਨਹੀਂ ਬੋਲਦੀ, ਕੁੱਟ ਕੇ ਆਈ ਜੀ ਮੈਂ, ਕਿਉਂਕਿ ਇੰਨੀਆਂ ਗੰਦੀਆਂ ਵੀਡੀਓ ਦੇਖ ਕੇ ਕੋਈ ਵੀ ਉਹ ਨਹੀਂ ਕਰ ਸਕਦਾ।
ਮੇਰੀ ਗੱਲ, ਤੁਹਾਨੂੰ ਕੀ ਲੋੜ ਪਈ ਐ ਐਵੇਂ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦੀ ਵੀ ਮੈਂ ਕੁੱਟ ਕੇ ਆਈ?
ਨਹੀਂ, ਮੈਂ ਜੋ ਸੱਚ ਹੈ ਜੀ ਉਹ ਦੱਸਦੀ। ਫਿਰ ਇਹਨੇ ਮੇਰੇ ਤੇ ਉਲਟੀ ਕੰਪਲੇਂਟ ਪਾਤੀ ਕਿ ਨਹੀਂ, ਕਹਿੰਦੀ ਵੀ ਮੈਨੂੰ ਮਤਲਬ ਕਿ ਜੋ ਵੀਡੀਓ ਮਤਲਬ ਕਿ ਮੇਰੇ ਘਰ ਬਲੂ ਫਿਲਮਾਂ ਬਣੀਆਂ ਦੇਖ ਕੇ ਤਾਂ ਮੈਮ ਕੋਈ ਨਹੀਂ ਨਾ ਸ਼ਾਂਤ ਰਹਿ ਸਕਦਾ।
ਹਾਂ, ਫਿਰ ਪਾਊਗੀ ਨਾ ਫਿਰ ਤਾਂ। ਉਹ ਤਾਂ ਠੀਕ ਹੈ, ਪਰ ਗੱਲ ਨਾ ਥੋੜੀ ਸ਼ਾਂਤੀ ਨਾਲ ਵੀ ਸੋਚਣਾ ਚਾਹੀਦਾ ਕਿ ਅੱਗੇ ਤਾਂ ਕੇਸ ਪਊਗਾ।
ਮੈਂ ਮੇਰੇ ਹਸਬੈਂਡ ਖਤਮ ਹੋ ਗਏ ਜੀ, ਫਿਰ ਮੈਂ ਕੱਲੀ, ਮੇਰੀ ਬੇਬੀ ਬੱਚਾ ਵੀ ਕੋਈ ਨਹੀਂ ਹੈ। ਫਿਰ ਇਹਨਾਂ ਨੇ ਮੇਰੇ ਤੋਂ ਲਿਖਵਾ ਕੇ ਲੈ ਲਿਆ ਕਿ ਅੱਗੇ ਤੋਂ ਇਹਦੀ ਕੋਈ ਵੀਡੀਓ ਵਾਇਰਲ ਨਹੀਂ ਕਰੇਂਗੀ, ਤੂੰ ਕੁਛ ਨਹੀਂ ਕਰੇਂਗੀ। ਪਰ ਮੈਮ ਜਿਹੜਾ ਮੇਰਾ ਘਰੋਂ ਸਮਾਨ ਗਾਇਬ ਹੋਇਆ ਉਹ ਤਾਂ ਦਵਾ ਦਿਓ। ਦੋ ਸਾਲ ਦੀ ਮੇਰੀ ਕਮਾਈ ਵੀ ਖਾ ਲਈ ਘਰੇ, ਉਹ ਮਾਹੌਲ ਸੀਗਾ, ਮੈਨੂੰ ਨਹੀਂ ਪਤਾ ਸੀ। ਮੈਨੂੰ ਇਹ ਲੱਗਦਾ ਸੀ ਵੀ ਇਹਨਾਂ ਨੇ ਮੇਰੇ ਇਹ ਨਹੀਂ ਹੁਣ ਮੈਨੂੰ ਪਤਾ, ਪਰ ਜਿਸ ਤਰ੍ਹਾਂ ਵੀਡੀਓ 'ਚ ਮੈਂ ਦੇਖਦੀ ਆ ਤੇ ਉਸ ਤਰ੍ਹਾਂ ਤਾਂ ਇਹੀ ਘਰੇ ਆਉਂਦੀ ਸੀ ਜਦੋਂ ਮੈਂ ਡਿਊਟੀ ਚਲੀ ਜਾਂਦੀ ਸੀ ਮਗਰੋਂ।
ਕੀ ਸਮਾਨ ਗਾਇਬ ਹੋ ਗਿਆ? ਤੁਹਾਡੇ ਹਸਬੰਡ ਨੇ ਦਿੱਤਾ ਉਹਨੂੰ ਸਮਾਨ? ਦੇਖੋ ਮੈਡਮ, ਇੱਦਾਂ ਹੈ, ਜੇ ਤੇ ਕੋਈ ਐਵੀਡੈਂਸ ਨਹੀਂ ਆ ਤੁਹਾਡੇ ਕੋਲ ਕਿ ਜੀ ਇਹਨੇ ਚਮਾ ਸਮਾਨ ਲਿਆ ਆ, ਉਦੋਂ ਤੱਕ ਕੋਰਟ ਕਿੱਦਾਂ ਕਹਿ ਸਕੋਗੇ ਮੈਂ ਤਾਂ ਨਹੀਂ ਲਿਆ, ਫਿਰ ਕੀ ਕਰਾਂਗੇ?
ਹਾਂਜੀ। ਹਾਂਜੀ ਹਾਂਜੀ।
ਇਹ ਥੋੜ੍ਹਾ ਹੀ ਆ ਵੀ ਕਿਉਂਕਿ ਉਹ ਆਉਂਦੀ ਸੀ ਤਾਂ ਉਹ ਹੀ ਲੈ ਗਈ।
ਤੇ ਫਿਰ ਹੋਰ ਕਿੱਥੇ ਗਿਆ? ਘਰੋਂ ਬਿਸਤਰੇ ਵੀ ਨਹੀਂ ਜੀ, ਬੈੱਡ ਖੋਲਿਆ ਬਿਸਤਰੇ ਵੀ ਨਹੀਂ ਨਿਕਲੇ, ਭਾਂਡੇ ਵੀ ਨਹੀਂ ਹੈ।
ਤੁਸੀਂ ਪੁਲਿਸ ਨੂੰ ਤੁਸੀਂ ਪੁਲਿਸ ਨੂੰ ਇੱਕ ਕੰਪਲੇਂਟ ਪਾ ਸਕਦੇ ਹੋ।
ਪਾਈ ਹੋਈ ਹੈ ਜੀ।
ਬਸ ਫਿਰ ਉਹ ਕੀ ਕਹਿੰਦੇ ਨੇ ਅੱਗੇ?
ਉਹ ਕਹਿੰਦੇ ਆ ਕਿ ਮੈਮ ਹੁਣ ਠੇਕੇ ਤੋਂ ਦਾਰੂ ਪੀਤੀ ਜਾਵੇ ਜੀ, ਪੈਸੇ ਵਾਪਸ ਨਹੀਂ ਹੁੰਦੇ, ਜੇ ਉਹ ਗੱਲਾਂ। ਐਸ ਐਚ ਓ ਜਿਹੜੇ ਨਵੇਂ ਆਉਂਦੇ ਆ ਮੈਨੂੰ ਬੁਲਾਉਂਦੇ ਆ ਜੀ। ਚਲੋ ਮੈਂ ਉਹ ਕੁਛ ਨਹੀਂ ਕਹਿੰਦੀ ਜੀ, ਕੁਛ ਵੀ ਨਾ ਕਰੋ, ਕੁਛ ਨਾ।
ਹਾਂ।
ਇੱਕ ਮੇਰੀ ਲਾਸਟ ਮੰਗ ਆ ਬਸ, ਜਿਸ ਤਰ੍ਹਾਂ ਘਰੇ ਬੇਟਾ ਦਾੜੀ ਵਾਲਾ, ਬੱਚੀ ਉਹਦੀ ਜਵਾਨ ਆ, ਇਹ ਗੱਲ ਕਹਿ ਕੇ ਟੈਨਸ਼ਨ ਫਰੀ ਹੋਈ ਹੋਈ ਆ ਕਿ ਮੈਨੂੰ ਬਲੈਕਮੇਲਰ ਕਰਦਾ ਸੀ।
ਹੂੰ
ਮੈਮ ਇੱਕ ਵਾਰੀ ਉਹਦਾ ਹਸਬੈਂਡ, ਉਹਦੇ ਉਹਦੇ ਬੱਚੇ ਆ, ਮੇਰੇ ਨਾਲ ਬਹਿ ਕੇ ਉਹ ਵੀਡੀਓ ਦੇਖ ਲੈਣ।
ਮੈਂ ਉਸੇ ਵੇਲੇ ਮੈਮਰੀ ਕਾਰਡ ਤੋੜ ਦੂੰਗੀ ਜੀ।
ਮੈਮ ਦੇਖੋ, ਤੁਸੀਂ ਨਾ ਤੁਸੀਂ ਦੇਖੋ, ਮੇਰੀ ਗੱਲ ਸੁਣੋ, ਤੁਸੀਂ ਉਹ ਡਿਮਾਂਡ ਕਰ ਰਹੇ ਹੋ ਜਿਹੜੀ ਕਿ ਨਹੀਂ ਪੂਰੀ ਹੋ ਸਕਦੀ, ਠੀਕ ਹੈ ਨਾ? ਤਾਂ ਤੁਸੀਂ ਜੇ ਦੇਖਿਆ ਨਾ ਕੋਈ ਐਵੀਡੈਂਸ ਹੈ ਕਿ ਵੀ ਉਹ ਚੋਰੀ ਕਰਦਾ, ਉਹ ਲੈ ਗਈ ਸਮਾਨ ਚੱਕ ਕੇ, ਠੀਕ ਹੈ।
ਘਰੇ ਤੋਂ ਉਹੀ ਆਉਂਦੀ ਆ ਵੀਡੀਓ, ਡੇਢ ਸੌ ਵੀਡੀਓ ਪਈਆਂ ਮੇਰੇ ਕੋਲ।
ਹੋ ਸਕਦਾ ਹਸਬੈਂਡ ਨੇ ਦਿੱਤਾ ਹੋਵੇ।
ਚਲੋ ਦਿੱਤਾ ਹੋ ਮੈਂ ਮੰਨ ਜੂ, ਚਲੋ ਦੋ ਅਠਾਈ ਹਜ਼ਾਰ ਸੈਲਰੀ ਸੀ ਉਹਨਾਂ ਦੀ, ਦੋ ਸਾਲ ਦੇ ਘਰੇ ਸਿਰਫ ਇੱਕ ਰੈਂਟ ਦਿੰਦੇ ਸੀ, ਹੋਰ ਕੁਛ ਨਹੀਂ ਕਰਦੇ ਸੀ।
ਅੱਛਾ, ਇੱਕ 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 ਵੀ ਗੱਲ, ਦੂਜਾ ਤੁਸੀਂ ਕਹਿੰਦੇ ਵੀ ਉਹ ਉਹ ਬੱਚੇ ਬਹਿ ਕੇ ਵੀਡੀਓ ਦੇਖ ਰਹੇ, ਇਹ ਥੋੜਾ ਹੁੰਦਾ ਹੁੰਦਾ ਮੈਮ, ਤੁਸੀਂ ਖੁਦ ਸੋਚੋ।
ਮੈਂ ਨਹੀਂ ਦੇਖੀ, ਮੈਂ ਵੀ ਤਾਂ ਜਿੰਦੀ ਮਰੀ ਪਈ ਆ ਜੀ।
ਉਹ ਮੈਡਮ, ਤੁਸੀਂ ਨਾ ਫਾਲਤੂ ਦੀ ਗੱਲਾਂ ਕਰ ਰਹੇ ਹੋ।
ਹੂੰ।
ਇਹ ਇਹ ਕੋਈ ਹੋਰ ਗੱਲ ਹੈ? ਤੁਸੀਂ ਮੇਰੇ ਬੈਠ ਕੇ ਦੇਖੋ, ਕੌਣ ਦਿਖਾਏਗਾ ਦੱਸੋ?
ਫਿਰ ਉਹ ਤਾਂ ਘਰੇ ਵੜ ਗਈ ਜੀ, ਮੇਰਾ ਤਾਂ ਕੋਈ ਹੈ ਨਹੀਂ ਹੁਣ, ਮੈਂ ਕੀ ਕਰਾਂ ਜੀ?
ਜਹਾਂ ਮੈਂ ਮੈਂ ਤੁਹਾਡੀ ਸਿਰਫ ਇਹ ਕਰ ਸਕਦੀ ਹਾਂ ਜਿਹਦੀ Help ਹੈ, ਇਹ ਫਾਲਤੂ ਦੀਆਂ ਗੱਲਾਂ ਜਿਹੜੀਆਂ ਕਹਿ ਰਹੇ ਹੋ ਤੁਸੀਂ, ਔਰ ਜਿਹੜੀ ਹੈ ਕਿ ਵੀ ਪੁਲਿਸ ਨੇ ਇਹਦੇ ਉੱਤੇ ਕੀ ਕੀਤਾ ਹਾਲੇ ਤੱਕ, ਜਿਹੜੀਆਂ ਤੁਸੀਂ ਐਵੀਡੈਂਸ ਦਿੱਤਾ ਉਹਨੂੰ ਬਾਅਦ ਚੋਂ ਕਿ ਵੀ ਜਿਹੜੇ ਮੇਰੇ ਹਸਬੰਡ ਦੇ ਤੁਸੀਂ ਫੋਨ ਦੇ ਵਿੱਚੋਂ ਜਿਹੜਾ ਦਿੱਤਾ ਉਹਨੂੰ ਡਾਟਾ ਦਿੱਤਾ ਆ ਕਿ ਇਹ ਲੇਡੀ ਦੇ ਨਾਲ ਉਹਦੇ ਸੰਬੰਧ ਸੀਗੇ, ਹੈਨਾ?
ਹਾਂਜੀ ਮੈਮ। ਹਾਂਜੀ। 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 ਹਾਂਜੀ।
ਉਹਦੇ ਬਾਰੇ ਉਹਨਾਂ ਨੇ ਕੀ ਕੀਤਾ, ਉਹ ਕੁੜੀ ਨੂੰ ਕੀ ਪੁੱਛਿਆ?
ਕੁਛ ਵੀ ਨਹੀਂ ਪੁੱਛਿਆ, ਸਾਹਮਣੇ ਬਿਠਾ ਕੇ ਇੱਕ ਵਾਰੀ ਮੇਰੇ ਸਾਹਮਣੇ ਪੁੱਛ ਲਓ ਉਸ ਦਿਨ ਹੋਇਆ ਕੀ ਸੀ ਜਿਹੜਾ ਉਹ ਮਰ ਗਏ, ਕੀ ਹੋਇਆ ਸੀ ਉਸ ਦਿਨ ਇਦਾਂ ਦਾ? ਚਲੋ ਕੁਛ ਨਹੀਂ ਮੰਗਦੀ।
ਸੁਸਾਈਡ ਕੀਤਾ ਸੀ?
ਹਾਂਜੀ, ਉਹਨੇ ਫਾਂਸੀ ਲਈ ਆ। ਮੈਨੂੰ ਦੱਸ ਦਿੰਦੀ ਇੱਕ ਵਾਰੀ, ਜੇ ਤੈਨੂੰ ਬਲੈਕਮੇਲਰ ਕੀਤਾ ਮੈਨੂੰ ਦੱਸਦੀ।
ਕਿੱਥੇ ਐਪਲੀਕੇਸ਼ਨ ਦਿੱਤੀ ਹੋਈ ਹੈ ਤੁਸੀਂ?
ਇੱਥੇ ਮਟੌਰ ਥਾਣੇ 'ਚ ਹੀ ਹੈ ਜੀ।
ਹਾਂ, ਉਹ ਅਸੀਂ ਉਹ ਤੁਸੀਂ ਮੈਨੂੰ ਦੱਸ ਦਿਓ ਜਾਂ ਉਹਦੀ ਕਾਪੀ ਦੇ ਦਿਓ, ਉਹ ਅਸੀਂ ਪਤਾ ਕਰ ਲੈਂਦੇ ਵੀ ਕੀ ਕਰ ਰਹੇ ਕੀ ਨੇ ਅੱਗੇ, ਠੀਕ ਹੈ ਨਾ?
ਬਾਕੀ ਜੋ ਵੀ ਆ, ਮਤਲਬ ਕਿ ਕਹਿ ਰਹੇ ਕੋਈ ਗੱਲ ਨਹੀਂ, ਕੋਈ ਮੇਰੇ ਤੋਂ ਲਿਖਵਾ ਲਿਆ ਸਾਰਾ ਵੀ ਇਹ ਅੱਗੇ ਤੋਂ ਕੰਪਲੇਂਟ ਨਹੀਂ ਕਰੂਗੀ ਤੇਰੀ, ਉਹ ਤੈਨੂੰ ਕੁਛ ਨਹੀਂ ਕਰੂਗੀ। ਜਦ ਕਿ ਮੈਂ ਇਕੱਲੀ ਆ, ਮੈਨੂੰ ਖਤਰਾ ਜੀ ਇਹ ਤੋਂ ਹੁਣ, ਕਿਉਂਕਿ ਮੈਮਰੀ ਕਾਰਡ ਬਾਰ-ਬਾਰ ਇਹੋ ਹੀ ਸੁਨੇਹਾ ਆ ਰਿਹਾ ਕਿ ਮੇਰਾ ਮੈਮਰੀ ਕਾਰਡ ਦੇ ਦੇ। ਮੈਮਰੀ ਕਾਰਡ ਤਾਂ ਨਹੀਂ ਮੈਂ ਕਿਹਾ ਇਸ ਤਰ੍ਹਾਂ ਮਿਲਦਾ, ਮੈਮਰੀ ਕਾਰਡ ਤਾਂ ਮੇਰੇ ਕੋਲ ਹੀ ਰਹੂਗਾ, ਪਰ ਮੈਂ ਇਦਾਂ ਦੀ ਜਨਾਨੀ ਨਹੀਂ ਆ ਕਿ ਤੇਰਾ ਵਾਇਰਲ ਕਰੂੰਗੀ, ਕਿਉਂਕਿ ਉਹਦੇ ਵਿੱਚ ਬੰਦਾ ਵੀ ਆ ਜਿਹੜਾ ਹੈ ਨਹੀਂਗਾ ਜੀ ਇਸ ਟਾਈਮ।
ਪਹਿਲਾਂ ਕੀਤਾ ਸੀ ਵਾਇਰਲ?
ਨਹੀਂ, ਉਹ ਵਾਲਾ ਵਾਇਰਲ ਨਹੀਂ ਕੀਤਾ ਜੀ, ਇੰਨਾ ਮੇਰਾ ਜਿਵੇਂ ਸਿਰਫ ਕੁੱਟਮਾਰ ਵਾਲੀ ਕਿਸੇ ਨੇ ਵੀਡੀਓ ਕੀਤੀ ਜੀ, ਮੈਂ ਨਹੀਂ ਵਾਇਰਲ ਕੀਤੀ ਉਹ ਵੀ, ਕਿਉਂਕਿ ਗੁੱਸਾ ਬਹੁਤ ਸੀ ਉਸ ਟਾਈਮ ਮੈਂ।
ਕੀ ਵਾਇਰਲ ਕੀਤਾ ਸੀ ਤੁਸੀਂ? ਗੁੱਸਾ ਤੇ ਹੋਏਗਾ ਹੀ, ਠੀਕ ਹੈ ਨਾ, ਕਿਉਂਕਿ ਇਹ ਗੱਲ ਹੋਈ ਹੈ, ਗੁੱਸਾ ਤਾਂ ਹੋਏਗਾ, ਮਗਰ ਜੋ ਤੁਸੀਂ ਡਿਮਾਂਡ ਕਰ ਰਹੇ ਹੋ ਨਾ, ਉਹ ਠੀਕ ਡਿਮਾਂਡ ਨਹੀਂ ਹੈ।
ਫਿਰ ਉਹ ਤਾਂ ਘਰੇ ਬੈਠੀ ਹੈ ਜੀ ਆਰਾਮ ਨਾਲ, ਮੇਰਾ ਘਰ ਖਾਲੀ ਆ।
ਨਹੀਂ, ਆਪਾਂ ਸਿਰਫ ਪੁਲਿਸ ਨੂੰ ਇਹ ਗੱਲ ਪੁੱਛਦੇ ਹਾਂ ਕਿ ਤੁਸੀਂ ਕੀ ਕੀਤਾ ਇਹਦੇ ਬਾਰੇ। ਤੁਸੀਂ ਮੈਨੂੰ ਉਹ ਦੱਸ ਦਿਓ ਵੀ ਕਿੱਥੇ ਪੁਲਿਸ ਦਾ ਹੈਗਾ ਉਹ, ਕੋਈ ਤੁਹਾਡੇ ਕੋਲ ਡੀਡੀਆਰ ਨੰਬਰ ਕੁਝ ਹੋਏਗਾ ਉਹਨਾਂ ਦਾ, ਉਹ ਮੈਂ ਪਤਾ ਕਰਦੀ ਹਾਂ ਜ਼ਰੂਰ।
ਉਹ ਤੋਂ ਬਾਅਦ ਕਿਸੇ ਨੇ ਬੁਲਾਇਆ ਨਹੀਂ ਜੀ, ਨੌ ਮਹੀਨੇ ਹੋ ਗਏ।
ਕੋਈ ਦਿੱਤਾ ਨੰਬਰ ਨੰਬਰ ਤੁਹਾਨੂੰ?
ਹੈ ਮੇਰੇ ਕੋਲ, ਹੈ ਜੀ ਮੇਰੇ ਕੋਲ, ਉਹਦੀ ਕਾਪੀ ਰੱਖੀ ਹੋਈ ਹੈ ਮੈਂ।
ਹਾਂ, ਉਹ ਤੁਸੀਂ ਉਹ ਦੇ ਦਿਓ, ਠੀਕ ਹੈ, ਉਹਦੇ ਤੇ ਅਸੀਂ ਕਰਦੇ ਹਾਂ ਇਨਕੁਆਰੀ।
ਠੀਕ ਹੈ ਜੀ, ਉਹਦੀ ਕਾਪੀ ਦੇ ਦਾਂ। ਇੱਕ ਵਾਰੀ ਜੀ ਬਸ ਹੱਥ ਜੋੜ ਕੇ ਰਿਕੁਐਸਟ, ਪੁੱਛ ਲਓ ਵੀ ਉਸ ਦਿਨ ਹੋਇਆ ਕੀ ਸੀ, ਬਸ ਨਾ ਦਿਓ, ਨਾ
ਉਹ ਉਹ ਪੁਲਿਸ, ਦੇਖੋ,
ਉਹ
ਮਿਲੇ ਜੀ ਕੁਛ ਵੀ।
ਉਹ ਪੁਲਿਸ ਕਰੇਗੀ ਨਾ, ਪੁਲਿਸ ਮੈਂ ਤਾਂ ਨਹੀਂ ਨਾ ਕਰ ਸਕਦੀ ਉਹ ਇਨਕੁਆਰੀ।
ਪੁਲਿਸ ਕਰੇਗੀ ਮੈਡਮ, ਇਨਕੁਆਇਰੀ ਕਰੇਗੀ।
ਜਿੱਥੇ ਮੇਰੇ ਕੋਲ ਕੋਈ ਵੀ ਐਪਲੀਕੇਸ਼ਨ ਆਉਂਦੀ ਹੈ ਨਾ ਮੈਡਮ, ਉਹ ਮੈਂ ਪੁਲਿਸ ਨੂੰ ਭੇਜਦਾ, ਉਹ ਇਨਕੁਆਰੀ ਕਰਦੇ ਨੇ, ਠੀਕ ਹੈ।
ਚਲੋ ਬਲੈਕਮੇਲਰ ਵੀ ਕਰਦੇ ਸੀ, ਮੈਨੂੰ ਦੱਸ ਦਿੰਦੀ ਇੱਕ ਵਾਰੀ ਹਨਾ, ਸ਼ਾਇਦ ਜਿੰਦਾ ਰਹਿ ਜਾਂਦੇ।
ਨਹੀਂ, ਉਹ ਆਪਾਂ ਪੁੱਛਦੇ ਹਾਂ ਪੁਲਿਸ ਨੂੰ ਵੀ ਕੀ ਗੱਲ ਹੈ, ਇਹਨਾਂ ਨੇ ਪੁੱਛਿਆ ਕਿਉਂ ਨਹੀਂ ਹਾਲੇ ਤੱਕ? ਨਹੀਂ ਪੁੱਛਿਆ ਤਾਂ ਉਹਨੂੰ ਬੁਲਾ ਕੇ ਪੁੱਛੋ ਵੀ ਕੀ ਗੱਲ ਹੈ, ਉਹ ਕਰਵਾ ਦਿੰਦੀ ਹਾਂ ਮੈਂ।